ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਸ਼ੁਰੂ। ਪੰਜਾਬ ਆਂਗਣਵਾੜੀ ਯੂਨੀਅਨ ਦੀ ਅਗਵਾਈ ਵਿੱਚ ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ Bathinda ਵਿਖੇ ਮਰਨ ਵਰਤ ਸ਼ੁਰੂ ਕੀਤਾ ਗਿਆ। ਇਸ ਮੌਕੇ ਯੂਨੀਅਨ ਦੀ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੇ ਕਿਹਾ ਕਿ ਆਪਣੀਆਂ ਮੰਗਾਂ ਮਨਵਾਉਣ ਲਈ ਉਹ ਦਿਨ ਰਾਤ ਧਰਨੇ ਪ੍ਰਦਰਸ਼ਨ ਕਰ ਰਹੀਆਂ ਹਨ, ਪਰੰਤੂ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਸਮੂਹ ਵਰਕਰਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਸਰਕਾਰ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਹਨਾਂ ਦਾ ਮਰਨ ਵਰਤ ਜਾਰੀ ਰਹੇਗਾ। Bathinda ਤੋਂ Ajit Web ਟੀਵੀ ਲਈ ਵਿਕਰਮ ਦੀ ਰਿਪੋਰਟ।
ਮੈਂ ਹਰਗੋਬਿੰਦ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ state president, Anganwadi Employees Federation of India ਦੀ ਕੌਮੀ ਪ੍ਰਧਾਨ। ਅਸੀਂ ਅੱਜ 187 ਦਿਨ ਹੋ ਗਏ ਲਗਾਤਾਰ ਬਠਿੰਡੇ ਦੇ ਵਿੱਚ ਸਾਡਾ ਕੰਟੀਨਿਊਸ ਡੇ ਨਾਈਟ ਧਰਨਾ ਚੱਲ ਰਿਹਾ ਹੈ। ਪੰਜਾਬ ਦੀ ਸਰਕਾਰ ਤੋਂ ਅਸੀਂ ਚਾਰ ਮੰਗਾਂ ਨੂੰ ਲੈ ਕੇ, ਆਪਣੀ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਸੀ। 18 ਜੁਲਾਈ ਨੂੰ ਸਰਕਾਰ ਨੇ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਤੇ ਸਹਿਮਤੀ ਦਿੱਤੀ। ਇਹਨਾਂ ਦੀ ਪੂਰਤੀ ਲਈ ਸਾਨੂੰ 31 ਜੁਲਾਈ ਦਾ ਟਾਈਮ ਦਿੱਤਾ ਸੀ ਕਿ ਜਿਹੜਾ ਮਾਣ ਭੱਤਾ ਵਧਿਆ, ਉਹਦਾ ਨੋਟੀਫਿਕੇਸ਼ਨ ਤੁਹਾਡਾ ਆ ਜਾਊਗਾ, ਪੈਨਸ਼ਨ ਜਿਹੜੀ ਆਂਗਣਵਾੜੀ ਵਰਕਰ ਹੈਲਪਰ ਨੂੰ ਦੇਣੀ ਹੈਗੀ ਹੈ, ਜਿਹੜੀ ਉਹਦੀ ਗ੍ਰੈਚੁਟੀ ਵਗੈਰਾ, ਉਹਦਾ ਲੈਟਰ ਅਸੀਂ ਜਾਰੀ ਕਰ ਦਾਂਗੇ, ਬੱਚੇ ਜਿਹੜੇ ਆਂਗਣਵਾੜੀ ਕੇਂਦਰਾਂ ਦੇ ਵਿੱਚ ਭੇਜਣੇ ਆ, ਉਹਦਾ ਫੈਸਲਾ ਜਿਹੜਾ ਨੋਟੀਫਿਕੇਸ਼ਨ ਹੈ ਪਹਿਲਾਂ ਹੋ ਚੁੱਕਿਆ, ਲਾਗੂ ਹੋ ਜਾਊਗਾ। ਪਰ ਅਸੀਂ 2 ਅਗਸਤ ਤੱਕ ਵੇਟ ਕੀਤੀ ਹੈ। ਅਸੀਂ ਪਹਿਲਾਂ ਕਾਲ ਦਿੱਤੀ ਸੀਗੀ ਕਿ ਜੇ 2 ਅਗਸਤ ਤੱਕ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ, ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ, ਲਾਗੂ ਨਾ ਕੀਤੀਆਂ, ਤਾਂ ਅਸੀਂ 3 ਅਗਸਤ ਤੋਂ ਮਰਨ ਵਰਤ ਤੇ ਬੈਠਾਂਗੇ। ਅੱਜ ਅਸੀਂ 25 ਔਰਤਾਂ ਜਿਹੜੀਆਂ ਹੈਗੀਆਂ ਮਰਨ ਵਰਤ ਤੇ ਬੈਠਣਗੀਆਂ ਮੇਰੀ ਅਗਵਾਈ ਦੇ ਵਿੱਚ। ਸਾਡਾ ਇਹ ਮਰਨ ਵਰਤ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਇਹ ਨੋਟੀਫਿਕੇਸ਼ਨ ਲਾਗੂ ਕਰਕੇ ਸਾਡੇ ਕੋਲ ਭੇਜਦੀ ਨਹੀਂ ਹੈਗੀ।